ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel 'ਤੇ। ਅੱਜ ਆਪਾਂ ਬਣਾਵਾਂਗੇ ਜੀ ਫਰਾਈ ਚਣਾ ਦਾਲ ਢਾਬਾ ਸਟਾਈਲ। ਤੇ ਉਹਦੇ ਵਾਸਤੇ ਆਪਾਂ ਦੋ ਕੌਲੀਆਂ ਲੈ ਲਈਆਂ ਚਣਾ ਦਾਲ ਤੇ ਛੋਲਿਆਂ ਦੀ ਦਲੀ ਹੋਈ ਦਾਲ ਵੀ ਕਹਿ ਦਿੰਦੇ ਆਪਾਂ। ਤੇ ਦਾਲ ਤੁਸੀਂ ਜਿੰਨੀ ਕੁ ਚਾਹੀਦੀ ਹੋਈ ਤੁਹਾਨੂੰ ਤੇ ਉਨੀ ਕੁ ਲੈ ਲਿਓ। ਤੇ ਮੈਨੂੰ ਦੋ ਕੌਲੀਆਂ ਦਾ ਹਿਸਾਬ ਚਾਹੀਦਾ ਸੀਗਾ ਤੇ ਮੈਂ ਦੋ ਕੁ ਕੌਲੀਆਂ ਦਾਲ ਦੀਆਂ ਲੈ ਲਈਆਂ ਹੈਗੀਆਂ। ਤੇ ਦਾਲ ਤੁਸੀਂ ਰਾਤ ਨੂੰ ਭਿਉਂ ਕੇ ਵੀ ਰੱਖ ਸਕਦੇ ਹੋ। ਰਾਤ ਮੇਰਾ ਯਾਦ ਨਹੀਂ ਆਇਆ ਜੀ ਭਿਉਂ ਕੇ ਰੱਖੀ ਹੁੰਦੀ, ਫਿਰ ਅੱਧੇ ਟਾਈਮ 'ਚ ਹੀ ਬਣ ਜਾਂਦੀ ਹੈ। ਤੇ ਹੁਣ ਆਪਾਂ ਇੱਧਰ ਇਹਨੂੰ ਧੋ ਲੈਣਾ ਚੰਗੀ ਤਰ੍ਹਾਂ, ਕਿਉਂਕਿ ਦਾਲ ਨੂੰ ਧੋਣਾ ਬਹੁਤ ਜ਼ਰੂਰੀ ਹੁੰਦੀ ਹੈ। ਉੱਪਰ ਧੂੜ ਮਿੱਟੀ ਜੰਮੀ ਹੁੰਦੀ ਹੈ ਬਹੁਤ, ਦੇਖੋ ਪਾਣੀ ਕਿੰਨਾ ਗੰਦਾ ਹੋ ਜਾਂਦਾ ਵਾਰ ਵਾਰ। ਤੇ ਦਾਲ ਆ ਜਿਹੜੀ ਮੈਂ ਕਈ ਵਾਰ ਧੋਣੀ ਹੁੰਦੀ ਹੈ ਮਲ ਮਲ ਕੇ। ਤੇ ਫਿਰ ਆਪਾਂ ਅੱਗੇ ਦਿਖਾਉਂਦੇ ਹਾਂ ਜੀ, ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਹੁੰਦੇ ਹੋ। ਤੇ ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ ਤੇ ਕਰਕੇ ਜ਼ਰੂਰ ਜਾਇਆ ਕਰੋ ਜੀ, ਲਾਈਕ ਚਾਹੇ ਡਿਸਲਾਈਕ, ਤੇ ਉੱਦਾਂ ਹੀ ਵੀਡੀਓ ਛੱਡ ਕੇ ਨਾ ਚਲੇ ਜਾਇਆ ਕਰੋ। ਤੇ ਹੁਣ ਇੱਧਰ ਕੁੱਕਰ ਦੇ ਵਿੱਚ ਆਪਾਂ ਰਿਫਾਇੰਡ ਤੇਲ ਪਾ ਲਿਆ ਸੀ ਤੜਕਾ ਲਾਉਣ ਵਾਸਤੇ। ਤੇ ਉਹਦੇ ਵਿੱਚ ਆਪਾਂ ਪਾਇਆ ਜੀ ਥੋੜ੍ਹਾ ਜਿਹਾ ਜੀਰਾ ਤੇ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਤੇ 4-5 ਕਾਲੀਆਂ ਮਿਰਚਾਂ ਪਾ ਲਈਆਂ। ਤੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਤੇਲ ਦੇ ਵਿੱਚ। ਤੇ ਇੱਧਰ ਮੇਰਾ ਪਿਆਜ਼, ਲਸਣ, ਅਦਰਕ, ਟਮਾਟਰ ਇਹ ਗ੍ਰਾਈਂਡ ਕਰਕੇ ਮੈਂ ਫਰਿੱਜ ਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ, ਤੇ ਕਿਉਂਕਿ ਕਈ ਵਾਰ ਮੌਕੇ 'ਤੇ ਸਬਜ਼ੀ ਬਣਾਉਣੀ ਪੈ ਜਾਂਦੀ, ਫਿਰ ਫਟਾਫਟ ਤੜਕਾ ਲਾ ਲਈਦਾ। ਤੇ ਇਹਦੇ ਵਿੱਚੋਂ ਆਪਾਂ ਮਸਾਲਾ ਜਿੰਨਾ ਕੁ ਚਾਹੀਦਾ ਪਾ ਲਿਆ ਗ੍ਰਾਈਂਡ ਕੀਤਾ ਹੋਇਆ, ਤੇ ਕੁਛ ਬਾਕੀ ਰੱਖ ਦਿੱਤਾ, ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਉਹ 'ਚ ਪਾਵਾਂਗੇ। ਤੇ ਇਹ ਮਸਾਲਾ ਜਿਹੜਾ ਆਪਣਾ ਭੁੱਜ ਚੁੱਕਾ ਹੁਣ ਚੰਗੀ ਤਰ੍ਹਾਂ ਦੇਖੋ। ਤੇ ਹੁਣ ਇਹਦੇ ਵਿੱਚ ਲੂਣ ਮਿਰਚ ਮਸਾਲੇ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਦੇਣੇ ਆ। ਤੇ ਵੱਖਰਾ ਮਸਾਲਾ ਬਸ ਕੋਈ ਨਹੀਂ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਤੇ ਬਾਕੀ ਜਿਹੜੇ ਆਪਣੇ ਲੂਣਦਾਨੀ ਦੇ ਵਿੱਚ ਮਸਾਲੇ ਉਹੀ ਪਾਏ ਆ। ਤੇ ਕੁਛ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਤੀਆਂ ਸੀਗੀਆਂ, ਇੱਕ ਮਿਰਚ ਦੇ ਦੋ ਪੀਸ ਕਰ ਲਏ ਤੁਸੀਂ, ਤੇ ਉਹ ਵੀ ਇਹ ਦਾਲ ਦੇ ਵਿੱਚ ਵਧੀਆ ਲੱਗਦੇ ਹੁੰਦੇ ਆ। ਤੇ 4 ਤੋਂ 5 ਹਰੀਆਂ ਮਿਰਚਾਂ ਆਪਾਂ ਪਾ ਦਿੱਤੀਆਂ। ਤੇ ਹੁਣ ਆਪਾਂ ਇਹ ਤਲੀ ਹੋਈ ਦਾਲ ਆ ਜਿਹੜੀ ਧੋ ਕੇ ਰੱਖੀ ਸੀਗੀ, ਤੇ ਇਹ ਪਾ ਦਿੰਦੇ ਆ ਸਾਰੀ। ਤੇ ਇੱਥੇ ਪਾ ਕੇ ਦਾਲ ਆਪਾਂ ਇਹਨੂੰ ਭੁੰਨਣਾ ਹੁਣ ਚੰਗੀ ਤਰ੍ਹਾਂ।
ਤੇ ਫਿਰ ਹੀ ਉਹ ਟੇਸਟ ਆ ਜਿਹੜਾ ਇਹਦੇ ਵਿੱਚ ਆਉਣਾ ਹੈਗਾ, ਜਿਹੜਾ ਫਰਾਈ ਦਾਲ ਵਾਲਾ ਹੁੰਦਾ। ਤੇ ਢਾਬਾ ਸਟਾਈਲ ਦਾਲ ਆ ਜਿਹੜੀ, ਇਹੀ ਸਟੈਪ ਹੈ ਜਿਹੜਾ ਤੁਸੀਂ ਜ਼ਰੂਰੀ ਕਰਨਾ ਹੈਗਾ, ਇਹਨੂੰ ਭੁੰਨਣਾ ਦਾਲ ਨੂੰ ਮਸਾਲੇ ਦੇ ਵਿੱਚ, ਤੇ ਫਿਰ ਟੇਸਟ ਹੈ ਜਿਹੜਾ ਦਾਲ ਦਾ ਵਧੀਆ ਆਊਗਾ ਤੇ ਬਹੁਤ ਟੇਸਟੀ ਦਾਲ ਆ ਜਿਹੜੀ ਬਣਦੀ ਹੈ। ਤੇ ਹੁਣ ਦਾਲ ਆਪਣੀ ਭੁੱਜ ਗਈ ਸੀ, 5-7 ਮਿੰਟ ਆਪਾਂ ਭੁੰਨ ਲਈ ਸੀ ਚੰਗੀ ਤਰ੍ਹਾਂ। ਇਹ ਆਪਾਂ ਪਾਣੀ ਪਾ ਦਿੱਤਾ। 2 ਕੌਲੀਆਂ ਆਪਣੀਆਂ ਦਾਲ ਦੀਆਂ ਸੀਗੀਆਂ ਤੇ 4 ਤੋਂ 5 ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ। ਤੇ ਦਾਲ ਆਪਾਂ ਬੰਦ ਕਰ ਦਿੰਦੇ ਹਾਂ ਢੱਕਣ ਤੇ ਇਹਨੂੰ ਸੀਟੀਆਂ ਲਵਾ ਲੈਂਦੇ ਜਿੰਨਾ ਚਿਰ ਦਾਲ ਆਪਣੀ ਗਲਦੀ ਨਹੀਂ। ਤੇ ਲਓ ਜੀ, ਦਾਲ ਆਪਣੀ ਗਲ ਚੁੱਕੀ ਹੈ ਵਧੀਆ। ਹੁਣ ਆਪਾਂ ਪ੍ਰੈਸ਼ਰ ਕੱਢ ਕੇ ਤੇ ਕੁੱਕਰ ਨੂੰ ਖੋਲ੍ਹ ਲਿਆ ਤੇ ਦਾਲ ਆਪਣੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ ਦਾਲ ਬਣੀ, ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ ਦਾਲ ਦੇ ਵਿੱਚੋਂ। ਤੇ ਤੁਸੀਂ ਵੀ ਇੱਦਾਂ ਦਾਲ ਫਰਾਈ ਜੇ ਬਣਾਉਣੀ ਹੈ ਤਾਂ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ, ਢਾਬਾ ਸਟਾਈਲ। ਤੇ ਕਿਉਂਕਿ ਜਦੋਂ ਸੀਜ਼ਨ ਆਉਂਦਾ ਜਾਂਦਾ ਹੈ ਨਾ ਸਬਜ਼ੀਆਂ ਦਾ, ਸਾਰੀਆਂ ਤੋਂ ਜੀਅ ਅੱਕ ਜਾਂਦਾ, ਕੋਈ ਵੀ ਸਬਜ਼ੀ ਬਣਾਉਣ ਨੂੰ ਜੀਅ ਨਹੀਂ ਕਰਦਾ, ਫਿਰ ਐਂ ਹੁੰਦਾ ਕੁਛ ਵੱਖਰਾ ਜਿਹਾ ਹੋਵੇ। ਤੇ ਫਿਰ ਇਸ ਤਰ੍ਹਾਂ ਤੁਸੀਂ ਵੱਖਰੀ ਦਾਲ ਬਣਾ ਕੇ ਖਾ ਸਕਦੇ ਹੋ ਜੀ ਘਰੇ। ਤੇ ਹੁਣ ਆਪਾਂ ਉੱਪਰ ਦੀ ਹਰਾ ਧਨੀਆ ਪਾ ਦਿੱਤਾ ਤੇ ਦਾਲ ਆਪਣੀ ਬਣ ਗਈ ਹੈ। ਬਸ ਥੋੜ੍ਹੀ ਜਿਹੀ ਮੈਸ਼ ਕਰ ਦੇਣੀ ਆਪਾਂ ਕੜਛੀ ਦੇ ਨਾਲ, ਤੁਸੀਂ ਮੱਧਣੀ ਫੇਰ ਲਿਓ ਚਾਹੇ ਹਾਂਡੀ ਫੇਰਨੀ ਹੈ ਫੇਰ ਲਿਓ, ਤੇ ਮੈਂ ਕੜਛੀ ਨਾਲ ਹੀ ਮੈਸ਼ ਹੈ ਜਿਹੜੀ ਕਰ ਦਿੱਤੀ ਹੈ। ਤੇ ਲਓ ਜੀ, ਹੁਣ ਆਪਾਂ ਇੱਧਰ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਕੌਲੇ ਦੇ ਵਿੱਚ ਕਿੰਨੀ ਵਧੀਆ ਦਾਲ ਬਣੀ ਹੈ। ਤੇ ਉੱਪਰ ਦੀ ਪਾਵਾਂਗੇ ਮੱਖਣੀ ਥੋੜ੍ਹੀ ਜਿਹੀ ਤੇ ਦਾਲ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ, Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ 'ਤੇ ਨਵੇਂ ਹੁੰਦੇ ਹੋ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਕਰ ਸਕਦੇ ਹੋ, ਪਰ ਕਰਕੇ ਜ਼ਰੂਰ ਜਾਇਆ ਕਰੋ ਜੀ ਲਾਈਕ ਚਾਹੇ ਡਿਸਲਾਈਕ, ਜਾਂਦੇ ਜਾਂਦੇ ਹੱਥ ਮਾਰ ਜਾਇਆ ਕਰੋ। ਕੋਈ ਟਾਈਮ ਨਹੀਂ ਲੱਗਦਾ, ਕੋਈ ਪੈਸੇ ਨਹੀਂ ਲੱਗਦੇ ਹੈ ਨਾ। ਤੇ ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ, ਇੱਦਾਂ ਨਾ ਕਰਿਆ ਕਰੋ, ਥੋੜ੍ਹੀ ਸਪੋਰਟ ਕਰਿਆ ਕਰੋ ਜੀ। ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ।